ਵਾਹਿਗੁਰੂ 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 ਧੰਨ ਗੁਰੂ ਰਾਮਦਾਸ ਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਚੱਲ ਰਹੇ ਮਹਾਨ ਜੱਗ ਇਕੋਤਰੀ ਸਮਾਗਮ ਦੇ ਵਿੱਚ ਸਤਿਗੁਰ ਦੀ ਪਵਿੱਤਰ ਹਜ਼ੂਰੀ 'ਚ ਪਹੁੰਚੇ ਹੋ। ਉਦਮ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਨਾਲ ਹੀ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਦਾ, ਜੋ ਐਸੇ ਉਪਰਾਲੇ ਕਰਦੇ ਨੇ, ਆਪ ਜਪੋ ਅਵਰਹ ਨਾਮ ਜਪਾਵੋ। ਸਤਿਗੁਰੂ ਬਖਸ਼ਿਸ਼ ਕਰਨ, ਸਤਿਗੁਰੂ ਰਹਿਮਤ ਕਰਨ ਜੀ। ਆਓ ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਅਸੀਂ ਚੱਲ ਰਹੇ ਮਹਾਨ ਗੁਰਮਤਿ ਸਮਾਗਮ, ਇਕੋਤਰੀ ਸਮਾਗਮ ਜੋ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਉਹ ਸਮਾਗਮਾਂ ਦੇ ਵਿੱਚ ਸਤਿਗੁਰ ਦੀ ਕਿਰਪਾ ਦੇ ਨਾਲ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰ ਜੀ ਅੱਗੇ ਅਰਦਾਸ ਕਰਿਓ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤਰਸ ਕਰਿਓ, ਬਖਸ਼ਿਸ਼ ਕਰਿਓ, ਸਾਡੇ ਗੁਣ ਔਗਣ ਨਾ ਚਿਤਾਰਿਓ। ਇਹ ਬੇਨਤੀ ਕਰਿਓ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁਰ ਪਿਤਾ ਗਲ ਲਾਵੇ। ਤੇ ਮੰਗਣਾ ਕੀ ਹੈ? ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਬੋਲੋ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਸਤਸੰਗੀਓ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ
ਮਾਰਗ ਪਾਵੇ।
ਸਿੰਘਾਸਨ ਤੇ ਬੈਠੇ ਨੇ, ਦੀਵਾਨ ਲੱਗਿਆ ਹੋਇਆ ਹੈ, ਰਾਗੀ ਸਿੰਘ ਕੀਰਤਨ ਪਏ ਕਰਦੇ ਨੇ। ਸੁਰਤੀ ਨਾਲ ਦੀਦਾਰੇ ਕਰਿਓ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਦੋ ਸਿੱਖ ਭਾਈ ਬਦਲੀ ਜੀ ਤੇ ਭਾਈ ਗੋਪਾਲ ਜੀ ਸਤਿਗੁਰੂ ਜੀ ਦੀ ਹਜ਼ੂਰੀ 'ਚ ਆਏ। ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੀ ਵਡਿਆਈ ਸੁਣ ਕੇ, ਗੁਰੂ ਨਾਨਕ ਜੀ ਦੇ ਘਰ ਦੀ ਸ਼ੋਭਾ ਸੁਣ ਕੇ ਤੁਹਾਡੀ ਸ਼ਰਨ ਵਿੱਚ ਆਏ ਹਾਂ। ਕਿਰਪਾ ਕਰੋ, ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਅੰਦਰ ਰਸ ਆ ਜਾਵੇ, ਅੰਦਰ ਖੇੜਾ ਆ ਜਾਵੇ, ਅੰਦਰ ਆਨੰਦ ਆ ਜਾਵੇ। ਇਹ ਬੜੀ ਵੱਡੀ ਦਾਤ ਜੇ ਗੁਰਮੁਖੋ। ਅੰਦਰ ਰਸ ਆਉਣਾ, ਅੰਦਰ ਦਾ ਖੇੜਾ ਆਉਣਾ, ਅੰਦਰ ਦਾ ਆਨੰਦ, ਇਹ ਬੜੀ ਵੱਡੀ ਦਾਤ ਹੈ। ਇਹ ਦਾਤ ਮਿਲਦੀ ਕਿੱਥੋਂ ਹੈ? ਗੁਰੂ ਨਾਨਕ ਜੀ ਦੇ ਘਰੋਂ, ਜਦੋਂ ਕੋਈ ਸ਼ਰਧਾ ਨਾਲ ਬੇਨਤੀ ਕਰਦਾ ਹੈ। ਪੜ੍ਹਦੇ ਹੋ ਨਾ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਭਾਗਾਂ ਵਾਲਿਓ, ਕਈ ਵਾਰ ਸਾਡੇ ਕੋਲ ਮਾਇਆ ਬਹੁਤ ਹੁੰਦੀ ਹੈ, ਦੁਨਿਆਵੀ ਸੁੱਖ ਸਹੂਲਤਾਂ ਬਹੁਤ ਹੁੰਦੀਆਂ ਨੇ, ਪਰ ਅੰਦਰ ਦਾ ਰਸ ਨਹੀਂ ਸਾਡੇ ਕੋਲ ਹੁੰਦਾ। ਅੰਦਰ ਸਾਡਾ ਹਰ ਵੇਲੇ ਕਲਪਦਾ ਹੈ, ਅੰਦਰ ਸਾਡਾ ਹਰ ਵੇਲੇ ਚਿੰਤਾ ਵਿੱਚ ਰਹਿੰਦਾ ਹੈ। ਇਹ ਤਾਂ ਗੁਰੂ ਨਾਨਕ ਜੀ ਕਿਰਪਾ ਕਰਨ, ਸਤਿਗੁਰੂ ਤਰਸ ਕਰਨ ਤੇ ਅੰਦਰ ਦਾ ਆਨੰਦ, ਅੰਦਰ ਦਾ ਖੇੜਾ ਮਿਲਦਾ ਹੈ। ਉਸ ਵੇਲੇ ਛੇਵੇਂ ਪਾਤਸ਼ਾਹ ਜੀ ਆਖਣ ਲੱਗੇ, ਭਾਈ ਸਿੱਖੋ, ਕੋਈ ਦਿਨ ਸੰਗਤਾਂ ਦੀ ਸੇਵਾ ਕਰੋ ਤੁਸੀਂ। ਬਸ ਇੰਨਾ ਆਖਿਆ ਸਤਿਗੁਰੂ ਜੀ ਨੇ। ਭਾਈ ਬਦਲੀ ਜੀ ਤੇ ਭਾਈ ਗੋਪਾਲ ਜੀ ਹੁਣ ਸੰਗਤਾਂ ਦੀ ਸੇਵਾ ਕਰਦੇ ਨੇ ਗੁਰਮੁਖੋ। ਜਿਉਂ-ਜਿਉਂ ਸੇਵਾ ਕਰਦੇ ਨੇ, ਹੁਣ ਅੰਦਰ ਦਾ ਜਿਵੇਂ ਸੁੱਖ ਗੁਰਮੁਖੋ ਪ੍ਰਾਪਤ ਹੋਣਾ ਸ਼ੁਰੂ ਹੋ ਗਿਆ, ਜਿਵੇਂ ਅੰਦਰੋਂ ਚਿੰਤਾ ਟੈਨਸ਼ਨ ਦੂਰ ਹੋਣੀ ਸ਼ੁਰੂ ਹੋ ਗਈ। ਕੁਝ ਕੁ ਦਿਨਾਂ ਬਾਅਦ ਫਿਰ ਸਤਿਗੁਰ ਦੇ ਸਨਮੁਖ ਆਉਂਦੇ ਨੇ, ਸਤਿਗੁਰੂ ਜੀ ਹੁਣ ਸਾਡੇ ਲਈ ਕੀ ਹੁਕਮ ਹੈ? ਸਤਿਗੁਰੂ ਜੀ ਆਖਣ ਲੱਗੇ, ਭਾਈ ਸਿੱਖੋ, ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਿਓ, ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਓ, ਜਿਸ ਅਹੁਦੇ ਤੇ ਮਰਜ਼ੀ ਪਹੁੰਚ ਜਾਓ, ਗੁਣਾਂ ਪੱਖੋਂ ਜਿਸ ਮੰਜ਼ਿਲ ਤੇ ਮਰਜ਼ੀ ਪਹੁੰਚ ਜਾਵੋ, ਪਰ ਨਿਮਰਤਾ ਦਾ ਗਹਿਣਾ ਕਦੇ ਨਹੀਂ ਛੱਡਣਾ। ਤੁਸੀਂ ਹਮੇਸ਼ਾ ਨਿਮਰਤਾ ਧਾਰਨ ਕਰਨੀ ਹੈ। ਕਿਉਂ? ਹਰ ਜੀ ਹੰਕਾਰ ਨਾ ਭਾਵਹੀ। ਉਸ ਪਰਮੇਸ਼ਰ ਨੂੰ ਹੰਕਾਰ ਨਹੀਂ ਭਾਉਂਦਾ। ਨਿਮਰਤਾ ਵਾਲੇ ਸਿੱਖ ਪਰਮੇਸ਼ਰ ਨੂੰ ਬੜੇ ਚੰਗੇ ਲੱਗਦੇ ਨੇ। ਮਾਣ ਹੁੰਦਿਆਂ ਵੀ ਨਿਮਾਣੇ ਬਣ ਕੇ ਰਹਿਣਾ ਹੈ, ਤਾਣ ਹੁੰਦਿਆਂ ਵੀ ਨਿਤਾਣੇ ਬਣ ਕੇ ਰਹਿਣਾ ਹੈ, ਤੇ ਨਿਮਰਤਾ ਦਾ ਗਹਿਣਾ ਪਹਿਨ ਕੇ ਰੱਖਣਾ ਹੈ। ਸਤਸੰਗੀਓ, ਸਤਿਗੁਰੂ ਜੀ ਨਿਮਰਤਾ ਦਾ ਗਹਿਣਾ ਪਹਿਨ ਕੇ ਰੱਖਣਾ ਹੈ। ਹਾਂ ਭਾਈ ਸਿੱਖੋ, ਕਿਉਂ ਪਾਣੀ ਹਮੇਸ਼ਾ ਨਿਮਾਣ ਨੂੰ ਜਾਂਦਾ ਹੈ, ਨੀਵੇਂ ਪਾਸੇ ਪਾਣੀ ਜਾਂਦਾ ਹੈ। ਇਹ ਵੀ ਪਾਣੀ ਦਾ ਬੜਾ ਵੱਡਾ ਗੁਣ ਹੈ, ਇੱਥੋਂ ਵੀ ਸਿੱਖਿਆ ਲੈਣੀ ਹੈ। ਗੁਰੂ ਜੀ ਕਹਿੰਦੇ ਭਾਈ ਸਿੱਖੋ, ਜੋ ਬਾਵਣ ਚੰਦਨ ਹੁੰਦਾ ਨਾ, ਬਾਵਣ ਚੰਦਨ, ਉਹਦਾ ਬੂਟਾ ਬਿਲਕੁਲ ਛੋਟਾ ਹੁੰਦਾ ਹੈ, ਪਰ ਉਹ ਵੱਡੇ ਵੱਡੇ ਰੁੱਖਾਂ ਨੂੰ ਵੀ ਸੁਗੰਧਿਤ ਕਰ ਦਿੰਦਾ ਹੈ। ਉਹਦੇ 'ਚ ਇੰਨੀ ਕਲਾ ਹੁੰਦੀ ਹੈ, ਇੰਨਾ ਸੁਗੰਧਿਤ ਹੁੰਦਾ ਹੈ ਕਿ ਵੱਡੇ ਵੱਡੇ ਰੁੱਖਾਂ ਨੂੰ ਵੀ ਉਹ ਸੁਗੰਧਿਤ ਕਰਕੇ ਰੱਖ ਦਿੰਦਾ ਹੈ, ਹੁੰਦਾ ਨਿੱਕਾ ਹੈ। ਇਸੇ ਤਰ੍ਹਾਂ ਗੁਰਸਿੱਖ ਨੇ ਅੰਦਰੋਂ ਨੀਵਾਂ ਰਹਿਣਾ ਹੈ, ਆਪਣੇ ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ। ਰੋਜ਼ਾਨਾ ਹਰ ਸਿੱਖ ਬੇਨਤੀ ਕਰਦਾ ਹੈ, ਸਤਿਗੁਰੂ ਜੀ ਮਨ ਨੀਵਾਂ ਤੇ ਮੱਤ ਉੱਚੀ ਬਖਸ਼ਿਓ। ਗੁਰਸਿੱਖ ਦੀ ਮੱਤ ਚਾਹੀਦੀ ਵੀ ਇਦਾਂ ਦੀ ਹੈ, ਜੀਵਨ ਚਾਹੀਦਾ ਵੀ ਇਦਾਂ ਹੈ। ਗੁਣਾਂ ਪੱਖੋਂ ਗੁਰਸਿੱਖ ਧਨਵਾਨ ਹੋਵੇ, ਮਾਇਆ ਪੱਖੋਂ ਧਨਵਾਨ ਹੋਵੇ, ਪਰ ਉਹ ਮਾਇਆ ਸਿਰਫ ਜੇਬ ਤੱਕ ਸੀਮਤ ਰਵੇ, ਉਹਦਾ ਹੰਕਾਰ ਕਿਤੇ ਹਿਰਦੇ ਤੇ ਨਾ ਬੈਠ ਜਾਵੇ। ਅਹੁਦੇ ਪੱਖੋਂ ਬੜਾ ਵੱਡਾ ਹੋਵੇ, ਪਰ ਗੁਰਮੁਖ ਮਨ ਕਰਕੇ ਗੁਰਸਿੱਖ ਨੀਵਾਂ ਹੋਵੇ। ਅੱਜ ਸਤਿਗੁਰੂ ਜੀ ਕਹਿੰਦੇ ਆਪਣੇ ਮਨ ਨੂੰ ਹਮੇਸ਼ਾ ਨੀਵਾਂ ਰੱਖਣਾ ਹੈ ਤੇ ਨਿਮਰਤਾ ਦਾ ਗਹਿਣਾ ਹਮੇਸ਼ਾ ਪਹਿਨ ਕੇ ਰੱਖਣਾ ਹੈ। ਸਤਿਗੁਰੂ ਜੀ ਨਿਮਰਤਾ ਦਾ ਗਹਿਣਾ। ਗੁਰਮੁਖੋ, ਬਾਬਾ ਫਰੀਦ ਜੀ ਬੈਠੇ ਸਨ, ਕੋਈ ਜੀਵ ਇਸਤਰੀ ਆ ਗਈ। ਮਹਾਂਪੁਰਖੋ, ਉਹ ਕਿਹੜੇ ਅੱਖਰ ਨੇ, ਉਹ ਕਿਹੜਾ ਗੁਣ ਹੈ, ਉਹ ਕਿਹੜਾ ਵੇਸ ਹੈ, ਜਿਹੜਾ ਵੇਸ ਮੈਂ ਪਹਿਣਾ, ਜਿਹੜਾ ਗੁਣ ਧਾਰਨ ਕਰਾਂ, ਜਿਹੜੇ ਬੋਲ ਬੋਲਾਂ ਤਾਂ ਪਤੀ ਪਰਮੇਸ਼ਰ ਮੇਰੇ ਵੱਸ ਵਿੱਚ ਆ ਜਾਵੇ।
ਤੇ ਉਸ ਵੇਲੇ ਬਾਬਾ ਫਰੀਦ ਜੀ ਨੇ ਪਤਾ ਕੀ ਜਵਾਬ ਦਿੱਤਾ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਲੋਕ ਦਰਜ ਕੀਤੇ ਬਾਬਾ ਫਰੀਦ ਜੀ ਨੇ। ਜੀਵ ਇਸਤਰੀ ਆਉਂਦੀ ਹੈ, ਕੀ ਕਹਿੰਦੀ? ਹੇ ਬਾਬਾ ਫਰੀਦ ਜੀ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆ ਮੰਤ। ਉਹ ਕਿਹੜਾ ਮੰਤਰ ਹੈ? ਕਵਣ ਸੋ ਮਣੀਆ ਮੰਤ ਕਵਣ ਸੋ ਵੇਸੋ ਹਉ ਕਰੀ। ਉਹ ਕਿਹੜਾ ਵੇਸ ਜਿਹੜਾ ਮੈਂ ਪਹਿਣਾ? ਜਿਤ ਵਸ ਆਵੀ ਕੰਤ, ਉਹ ਪਤੀ ਪਰਮੇਸ਼ਰ ਮੇਰੇ ਵਸ ਵਿੱਚ ਆ ਜਾਵੇ। ਤੇ ਉਸ ਵੇਲੇ ਜੋ ਬਾਬਾ ਫਰੀਦ ਜੀ ਨੇ ਜਵਾਬ ਦਿੱਤਾ, ਕੀ ਕਹਿੰਦੇ? ਨਿਮਣ ਸੋ ਅੱਖਰ, ਨਿਮਰਤਾ ਧਾਰਨ ਕਰ ਲੈ ਭੈਣ। ਨਿਮਣ ਸੋ ਅੱਖਰ ਖਮਣ ਗੁਣ, ਖਿਮਾ ਵਾਲਾ ਸੁਭਾਅ ਬਣਾ ਲਓ। ਨਿਮਣ ਸੋ ਅੱਖਰ ਖਮਣ ਗੁਣ, ਜੇਬਾ ਮਨੀਆ ਮੰਤ, ਜੇਬ ਤੋਂ ਮਿੱਠੇ ਮਿੱਠੇ ਬੋਲ ਬੋਲਨੇ ਨੇ, ਇਹ ਸ਼੍ਰੋਮਣੀ ਮੰਤਰ ਹੈ। ਜੇਬਾ ਮਨੀਆ ਮੰਤ, ਇਹ ਤਰੇ ਭੈਣੇ ਵੇਸ ਕਰ ਤਾਂ ਬਸ ਆਵੀਂ ਕੰਤ। ਕਹਿੰਦੇ ਇਹ ਵੇਸ ਧਾਰਨ ਕਰ ਲੈ ਤੂੰ, ਨਿਮਰਤਾ ਧਾਰਨ ਕਰ ਲੈ, ਖਿਮਾ ਵਾਲਾ ਸੁਭਾਅ ਬਣਾ ਲੈ, ਜੇਬਾ ਤੋਂ ਮਿੱਠੇ ਮਿੱਠੇ ਬੋਲ ਬੋਲ, ਉਹ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏਗਾ। ਸਤਸੰਗੀਓ, ਹੁਣ ਜਿਹੜੀ ਅਗਲੀ ਗੱਲ ਛੇਵੇਂ ਪਾਤਸ਼ਾਹ ਜੀ ਨੇ ਭਾਈ ਬਦਲੀ ਜੀ ਨੂੰ ਤੇ ਭਾਈ ਸੇਠ ਗੋਪਾਲ ਜੀ ਨੂੰ ਆਖੀ। ਸਤਿਗੁਰੂ ਜੀ ਕਹਿੰਦੇ ਭਾਈ ਸਿੱਖੋ, ਜਿੱਥੇ ਨਿਮਰਤਾ ਧਾਰਨ ਕਰਦੀ ਹੈ ਨਾ, ਉੱਥੇ ਅੰਮ੍ਰਿਤ ਵੇਲੇ ਜਾ ਕੇ ਕਾਰ ਵਿਹਾਰ ਤੋਂ ਪਹਿਲਾਂ, ਹੁਣ ਗੱਲ ਸੁਣਿਓ ਜੀ, ਕਾਰ ਵਿਹਾਰ ਤੋਂ ਪਹਿਲਾਂ, ਭਾਵ ਆਪਣੇ ਜਿਹੜੇ ਕੰਮ ਸ਼ੁਰੂ ਕਰਦੇ ਨੇ, ਦਿਨ ਦੀ ਸ਼ੁਰੂਆਤ ਕਰਨੀ ਹੈ ਨਾ, ਉਸ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਨੀ ਹੈ। ਕੀ ਆਖਿਆ ਬੋਲੋ? ਅੰਮ੍ਰਿਤ ਵੇਲੇ ਉੱਠ ਕੇ ਕਾਰ ਵਿਹਾਰ ਤੋਂ ਪਹਿਲਾਂ, ਮੰਨ ਲਓ ਬੀਬੀਆਂ ਘਰ ਦਾ ਰਸੋਈ ਦਾ ਕੰਮ ਕਰਦੀਆਂ ਨੇ, ਬੱਚਿਆਂ ਨੂੰ ਤਿਆਰ ਕਰਨਾ ਉਸ ਤੋਂ ਪਹਿਲਾਂ। ਹੁਣ ਬੰਦੇ ਉਹਨਾਂ ਨੇ ਡਿਊਟੀ ਜਾਣਾ ਹੁੰਦਾ ਹੈ, ਕੰਮ ਕਾਰ ਕਰਨੇ ਹੁੰਦੇ ਨੇ, ਨੌਕਰੀ ਕਰਨੀ ਹੁੰਦੀ ਹੈ, ਉਸ ਤੋਂ ਪਹਿਲਾਂ ਕਾਰ ਵਿਹਾਰ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਨੀ ਹੈ। ਆਓ ਗੁਰਮੁਖੋ, ਦਾਸ ਦੀ ਭਾਵਨਾ ਬਣੀ ਹੈ, ਦੋ ਚਾਰ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰ ਦੀ ਕਿਰਪਾ ਕਰਨ ਸਾਰੀ ਸੰਗਤ ਆਪਣੇ ਭਲੇ ਵਾਸਤੇ, ਆਪਣੇ ਪਰਿਵਾਰ ਦੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ, ਭਾਵੇਂ ਇੱਥੇ ਬੈਠੇ ਹੋ, ਭਾਵੇਂ ਘਰ 'ਤੇ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਆਓ ਦੋ ਕੁ ਮਿੰਟ ਚੌਂਕੜੇ ਮਾਰ ਲਈਏ, ਸਤਿਗੁਰੂ ਜੀ ਦੇ ਕੋਲੋਂ ਬਖਸ਼ਿਸ਼ਾਂ ਮੰਗੀਏ, ਸਤਿਗੁਰੂ ਕੋਲੋਂ ਖੁਸ਼ੀਆਂ ਮੰਗੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਉਹ ਭਾਈ ਬਦਲੀ ਜੀ, ਭਾਈ ਸੇਠ ਗੋਪਾਲ ਜੀ, ਅੰਮ੍ਰਿਤ ਵੇਲੇ ਜਾਗ ਕੇ ਕਾਰ ਵਿਹਾਰ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਨੀ ਹੈ, ਨਾਮ ਜਪਣਾ ਹੈ ਤੇ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਹੈ। ਗੁਰਮੁਖੋ, ਜਦੋਂ ਅੰਮ੍ਰਿਤ ਵੇਲੇ ਤੁਸੀਂ ਜਾਗੋ ਨਾ, ਨਿਤਨੇਮ ਕਰਕੇ ਅੰਦਰੋਂ ਇੱਕ ਵਾਰ ਇਹ ਗੱਲ ਕਹਿ ਦਿਆ ਕਰੋ, ਹੇ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ, ਹੇ ਧੰਨ ਬਾਬਾ ਦੀਪ ਸਿੰਘ ਜੀ ਤੇਰਾ ਹੇ ਧੰਨ ਗੁਰੂ ਰਾਮਦਾਸ ਜੀ ਤੇਰਾ ਧੰਨ ਬਾਬਾ ਦੀਪ ਸਿੰਘ ਤੇਰਾ ਉਸ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਇਹਦੇ ਨਾਲ ਫਿਰ ਅਗਲੀਆਂ ਦਾਤਾਂ ਝੋਲੀ 'ਚ ਪੈਂਦੀਆਂ ਨੇ ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ। ਸਤਸੰਗੀਓ, ਜੋ ਤੀਸਰੀ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਆਖੀ, ਆਖਿਆ ਭਾਈ ਸਿੱਖੋ, ਅਗਲਾ ਤੁਹਾਡੇ ਵਾਸਤੇ ਇਹ ਹੁਕਮ ਹੈ, ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਜੋ ਨਾਮ ਜਪਣ ਵਾਲੇ ਗੁਰਸਿੱਖ ਨੇ, ਬੰਦਗੀ ਵਾਲੇ ਮਹਾਂਪੁਰਖ ਨੇ, ਜੋ ਭਗਤੀ ਕਰਨ ਵਾਲੇ ਗੁਰਸਿੱਖ ਨੇ, ਜੋ ਪਰਮੇਸ਼ਰ ਦੇ ਪਿਆਰੇ ਨੇ, ਉਹਨਾਂ ਦੇ ਨਾਲ ਕਦੀ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਬਹਿਸਬਾਜ਼ੀ ਨਹੀਂ ਕਰਨੀ। ਆਹਾ, ਨਾ ਉਹਨਾਂ ਨਾਲ ਕੋਈ ਬਹਿਸਬਾਜ਼ੀ ਕਰਨੀ ਹੈ, ਨਾ ਕੋਈ ਜਿੱਦ ਕਰਨੀ ਉਹਨਾਂ ਦੇ ਨਾਲ। ਤੇ ਇੱਕ ਗੱਲ ਯਾਦ ਰੱਖਿਓ, ਭੁੱਲ ਕੇ ਵੀ ਸੁਪਨੇ ਵਿੱਚ ਵੀ ਗੁਰਸਿੱਖਾਂ ਦੇ ਨਾਲ, ਬੰਦਗੀ ਕਰਨ ਵਾਲਿਆਂ ਦੇ ਨਾਲ, ਮਹਾਂਪੁਰਖਾਂ ਦੇ ਨਾਲ ਕਦੇ ਈਰਖਾ ਨਾ ਕਰ ਬੈਠੇ ਹੋ। ਜ਼ਿੰਦਗੀ 'ਚ ਕਦੀ ਈਰਖਾ ਨਹੀਂ ਕਰਨੀ ਗੁਰਸਿੱਖਾਂ ਦੇ ਨਾਲ, ਗੁਰਮੁਖਾਂ ਦੇ ਨਾਲ, ਬੰਦਗੀ ਕਰਨ ਵਾਲਿਆਂ ਦੇ ਨਾਲ, ਤੇ ਨਾ ਹੀ ਉਹਨਾਂ ਦੇ ਨਾਲ ਕੋਈ ਬਹਿਸਬਾਜ਼ੀ ਕਰਨੀ ਹੈ। ਸਤਿਗੁਰੂ ਜੀ ਕਹਿੰਦੇ, ਜੇ ਮਹਾਂਪੁਰਖਾਂ ਦੇ ਅੱਗੇ ਤੁਸੀਂ ਹਾਰ ਜਾਓਗੇ ਨਾ, ਤੇ ਦਰਗਾਹ ਵਿੱਚ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਓਗੇ। ਬੜੀ ਵੱਡੀ ਗੱਲ ਜੇ, ਜੇ ਬੰਦਗੀ ਵਾਲਿਆਂ ਦੇ ਅੱਗੇ, ਗੁਰਸਿੱਖਾਂ ਦੇ ਅੱਗੇ, ਮਹਾਂਪੁਰਖਾਂ ਦੇ ਅੱਗੇ ਹਾਰ ਜਾਓਗੇ ਨਾ, ਦਰਗਾਹ ਦੇ ਵਿੱਚ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਓਗੇ। ਤੇ ਜੇ ਤੁਸੀਂ ਬੰਦਗੀ ਵਾਲਿਆਂ ਨੂੰ, ਮਹਾਂਪੁਰਖਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰੋਗੇ ਨਾ, ਤਾਂ ਦਰਗਾਹ ਦੇ ਵਿੱਚ ਇਹ ਜ਼ਿੰਦਗੀ ਦੀ ਬਾਜੀ ਹਾਰ ਕੇ ਜਾਓਗੇ। ਉਹ ਭਲਿਓ, ਕਦੇ ਵੀ ਮਹਾਂਪੁਰਖਾਂ ਦੇ ਅੱਗੇ, ਗੁਰਸਿੱਖਾਂ ਦੇ ਅੱਗੇ, ਜੋ ਨਾਮ ਜਪਣ ਵਾਲੇ ਨੇ, ਉਹਨਾਂ ਦੇ ਨਾਲ ਕਦੀ ਜਿੱਦ ਨਹੀਂ ਕਰਨੀ, ਉਹਨਾਂ ਦੇ ਨਾਲ ਕਦੀ ਬਹਿਸਬਾਜ਼ੀ ਨਹੀਂ ਕਰਨੀ, ਉਹਨਾਂ ਨੂੰ ਕਦੇ ਜਿੱਤਣ ਦੀ ਖੁਸ਼ ਕੋਸ਼ਿਸ਼ ਨਹੀਂ ਕਰਨੀ। ਕਦੀ ਭਗਤੀ ਵਾਲਿਆਂ ਨੂੰ, ਗੁਰਮੁਖਾਂ ਨੂੰ ਤੇ ਮਹਾਂਪੁਰਖਾਂ ਨੂੰ ਜਿੱਤਣ ਦੀ ਕਦੀ ਕੋਸ਼ਿਸ਼ ਨਹੀਂ ਕਰਨੀ ਕਿ ਮੈਂ ਫਲਾਣੀ ਗੱਲ ਵਿੱਚ ਇਹਨਾਂ ਨੂੰ ਹਰਾ ਦੇਵਾਂ ਜਾਂ ਫਲਾਣੀ ਗੱਲ ਦੇ ਵਿੱਚ ਬਹਿਸਬਾਜ਼ੀ ਕਰਕੇ ਇਹਨਾਂ ਤੋਂ ਜਿੱਤ ਪ੍ਰਾਪਤ ਕਰਾਂ। ਕਹਿੰਦੇ ਨਹੀਂ, ਜੇ ਜਿੱਤਣ ਦੀ ਕੋਸ਼ਿਸ਼ ਕਰੋਗੇ ਤਾਂ ਦਰਗਾਹ ਵਿੱਚ ਹਾਰ ਕੇ ਜਾਓਗੇ, ਤੇ ਜੇ ਉਹਨਾਂ ਦੇ ਅੱਗੇ ਹਾਰ ਜਾਓਗੇ ਤਾਂ ਦਰਗਾਹ ਵਿੱਚ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਓਗੇ। ਗੁਰਮੁਖੋ, ਸਤਿਗੁਰੂ ਜੀ ਕਹਿੰਦੇ ਇਹ ਉਪਦੇਸ਼ ਨੂੰ ਤੁਸੀਂ ਕਮਾਉਣਾ ਹੈ। ਜਾਓ ਆਪਣੇ ਨਗਰ ਦੇ ਵਿੱਚ ਕਿਰਤਕਾਰ ਕਰੋ, ਹੋਰ ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜੋ, ਤੁਸੀਂ ਉਸ ਵਾਹਿਗੁਰੂ ਨਾਲ ਜੋੜੋ। ਤੁਸੀਂ ਜਿੱਥੇ ਆਪ ਜੁੜਨਾ ਹੈ ਉੱਥੇ ਹੋਰਨਾਂ ਨੂੰ ਜੋੜੋ। ਗੁਰਮੁਖੋ, ਸਤਿਗੁਰੂ ਕੋਲੋਂ ਆਗਿਆ ਲੈ ਕੇ ਇਹ ਦੋਨੋਂ ਸਿੱਖ ਭਾਈ ਬਦਲੀ ਜੀ ਤੇ ਭਾਈ ਗੋਪਾਲ ਜੀ ਆਪਣੇ ਇਲਾਕੇ 'ਚ ਜਾਂਦੇ ਨੇ। ਹੁਣ ਅੰਮ੍ਰਿਤ ਵੇਲੇ ਜਾਗਦੇ ਨੇ, ਜਿੱਥੇ ਘਰ ਬੈਠ ਕੇ ਨਾਮ ਜਪਦੇ ਨੇ, ਫਿਰ ਧਰਮਸ਼ਾਲਾ ਜਾਂਦੇ ਨੇ ਤੇ ਸੰਗਤਾਂ ਤੇ ਬੈਠ ਕੇ ਫਿਰ ਜਿੱਥੇ ਆਪ ਨਾਮ ਜਪਦੇ ਨੇ, ਹੋਰਨਾਂ ਸੰਗਤਾਂ ਨੂੰ ਵੀ ਨਾਮ ਜਪਾਉਂਦੇ ਨੇ। ਕਿਹੜਾ ਨਾਮ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਸਾਰੀ ਸੰਗਤ ਤੇ ਕਰੋ ਕਿਰਪਾ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਜਿਉਂ-ਜਿਉਂ ਨਾਮ ਜਪਦੇ ਨੇ, ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਨੇ। ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ, ਬੜਾ ਪਿਆਰਾ ਜੀਵਨ ਬਣ ਗਿਆ। ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ ਹੁਣ, ਉਹ ਬੱਚਿਓ ਤੁਹਾਡਾ ਜੀਵਨ ਹੋਵੇ ਤੇ ਭਾਈ ਬਦਲੀ ਜੀ ਵਰਗਾ ਤੁਹਾਡਾ ਜੀਵਨ ਹੋਵੇ, ਤੁਹਾਡਾ ਜੀਵਨ ਹੋਵੇ ਭਾਈ ਗੋਪਾਲ ਜੀ ਵਰਗਾ ਤੁਹਾਡਾ ਜੀਵਨ ਹੋਵੇ। ਚਾਹੀਦਾ ਵੀ ਗੁਰਮੁਖ ਹੋਏ ਹੋਈ ਹੈ। ਜਿੱਥੋਂ ਜੇ ਇੱਕ ਗੁਰੂ ਘਰ ਦਾ ਪ੍ਰਚਾਰਕ ਗੁਰੂ ਦਾ ਸਿੱਖ ਲੰਘ ਜਾਵੇ ਨਾ, ਜਿੱਥੋਂ ਲੋਕ ਆਪਣੇ ਬੱਚਿਆਂ ਨੂੰ ਉਹਦੇ ਵੱਲ ਉਂਗਲ ਕਰਕੇ ਆਖਣ, ਪੁੱਤਰ ਤੇਰਾ ਜੀਵਨ ਹੋਵੇ ਤਾਂ ਫਲਾਣੇ ਸਿੱਖ ਵਰਗਾ ਹੋਵੇ ਉਹ ਜਿਹੜਾ ਜਾ ਰਿਹਾ ਹੈ। ਫਿਰ ਜ਼ਿੰਦਗੀ ਦਾ ਆਨੰਦ ਵੇਖਿਓ ਗੁਰਮੁਖੋ। ਲੋਕ ਆਪਣੀਆਂ ਧੀਆਂ ਨੂੰ ਆਖਣ, ਧੀਏ ਤੇਰਾ ਜੀਵਨ ਹੋਵੇ ਤਾਂ ਫਲਾਣੀ ਬੀਬੀ ਵਰਗਾ, ਫਲਾਣੀ ਭੈਣ ਵਰਗਾ ਤੇਰਾ ਜੀਵਨ ਹੋਵੇ। ਚਾਹੀਦਾ ਗੁਰਮੁਖੋ ਏਦਾਂ ਸੀ ਗੁਰਮੁਖੋ। ਸਾਡੇ ਵੱਲ ਵੇਖ ਕੇ ਲੋਕ ਆਪਣੇ ਬੱਚਿਆਂ ਨੂੰ ਮਿਸਾਲਾਂ ਦਿੰਦੇ ਗੁਰਮੁਖੋ। ਸਤਸੰਗੀ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ। ਇੱਕ ਦਿਨ ਦੋਨੋਂ ਹੀ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਛੇਵੇਂ ਪਾਤਸ਼ਾਹ ਦੇ ਵਿੱਚ ਚਰਨਾਂ ਵਿੱਚ ਸੰਗਤਾਂ ਸਮੇਤ ਆਉਂਦੇ ਨੇ। ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਇਹ ਦੋਨੋਂ ਗੁਰਸਿੱਖਾਂ ਨੂੰ ਵੇਖਦੇ ਨੇ, ਸਿੰਘਾਸਨ ਤੋਂ ਉੱਠ ਕੇ ਦੋਨਾਂ ਗੁਰਸਿੱਖਾਂ ਨੂੰ ਗਲ ਦੇ ਨਾਲ ਲਾਉਂਦੇ ਨੇ।
ਸਤਿਗੁਰੂ ਜੀ ਕਹਿੰਦੇ, ਭਾਈ ਬਦਲੀ ਜੀ, ਭਾਈ ਗੋਪਾਲ ਜੀ, ਤੁਸੀਂ ਗੁਰੂ ਨਾਨਕ ਜੀ ਦੇ ਘਰ ਦੇ ਬਚਨ ਨੂੰ ਸੰਭਾਲਿਆ ਹੈ, ਤੁਹਾਡੇ ਤੇ ਗੁਰੂ ਨਾਨਕ ਜੀ ਦੀ ਕਿਰਪਾ ਹੈ। ਹੁਣ ਹੋਰ ਇਲਾਕਿਆਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਤੁਸੀਂ ਕਰਨਾ ਹੈ। ਗੁਰਮੁਖੋ, ਬੜਾ ਜੀਵਨ ਬਣ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਬੜੀਆਂ ਇਹਨਾਂ ਨੂੰ ਖੁਸ਼ੀਆਂ ਦਿੱਤੀਆਂ। ਫਿਰ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਤੇ ਇਕੱਤੀਵੀਂ ਪੌੜੀ 'ਚ ਜ਼ਿਕਰ ਕਰਦੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ ਸਨਮੁਖ ਸੋਢੀ ਬਦਲੀ, ਸੋਢੀ ਗੁਰਮੁਖੋ ਜਾਤ ਸੀ ਇਹਦੀ। ਸਨਮੁਖ ਸੋਢੀ ਬਦਲੀ, ਕਹਿੰਦੇ ਭਾਈ ਬਦਲੀ ਜੀ ਦੀ ਸਨਮੁਖ ਸਿੱਖਾਂ ਦੇ ਵਿੱਚ ਗਿਣਤੀ ਆ ਗਈ। ਸਨਮੁਖ ਸੋਢੀ ਬਦਲੀ ਸੇਠ ਗੋਪਾਲੇ ਗੁਰਮਤਿ ਜਾਣੀ। ਕਹਿੰਦੇ ਗੁਰਮਤਿ ਨੂੰ ਜਾਣਨ ਵਾਲੇ ਸਿੱਖ ਬਣ ਗਏ, ਗੁਰੂ ਦੇ ਸਨਮੁਖ ਸਿੱਖ ਬਣ। ਕਿਉਂ? ਗੁਰੂ ਦਾ ਉਪਦੇਸ਼ ਕਮਾਇਆ, ਅੰਮ੍ਰਿਤ ਵੇਲੇ ਜਾਗਦੇ ਨੇ, ਕਾਰ ਵਿਹਾਰ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਦੇ ਨੇ, ਨਿਮਰਤਾ ਦਾ ਗਹਿਣਾ ਇਹਨਾਂ ਧਾਰਨ ਕਰ ਲਿਆ। ਜੋ ਸਤਿਗੁਰ ਨੇ ਆਖਿਆ ਸੀ, ਮਹਾਂਪੁਰਖਾਂ ਦੇ ਅੱਗੇ, ਗੁਰਸਿੱਖਾਂ ਦੇ ਅੱਗੇ ਹਾਰ ਜਾਣਾ ਹੈ, ਉਹਨਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ, ਉਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ। ਜੋ ਮਹਾਂਪੁਰਖਾਂ ਦੇ ਬੰਦਗੀ ਵਾਲਿਆਂ ਦੇ ਅੱਗੇ ਹਾਰ ਜਾਂਦੇ ਨੇ, ਉਹ ਦਰਗਾਹ ਵਿੱਚ ਜਿੱਤ ਕੇ ਜਾਂਦੇ ਨੇ। ਹਾਰ ਚਲੇ ਗੁਰਮੁਖ ਜਗ ਜੀਤਾ, ਗੁਰਮੁਖ ਜਗ ਜੀਤਾ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਜੋ ਸਤਿਗੁਰ ਜੀ ਨੇ ਕਿਰਪਾ ਕੀਤੀ ਹੈ, ਜੋ ਮਹਾਂਪੁਰਖਾਂ ਦੀ ਸ਼ਤਾਬਦੀ ਗੁਰਮੁਖੋ ਤੁਹਾਨੂੰ ਪਤਾ ਚੱਲ ਰਹੀ ਹੈ। ਅੱਜ ਤੀਸਰੀ ਟਰਮ ਦੇ ਜੋ ਲੜੀ ਚੱਲਦੀ ਪਈ ਹੈ ਅਖੰਡ ਪਾਠ ਸਾਹਿਬ ਜੀ ਦੀ, ਜੋ ਉਦਮ ਹੈ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਜੋ ਭਾਈ ਸਾਹਿਬ ਆਪ ਅੱਜ ਦਿੱਲੀ ਦੇ ਇਲਾਕਿਆਂ ਦੇ ਵਿੱਚ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਪਏ ਨੇ, ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਉਸ ਇਲਾਕੇ ਦੇ ਵਿੱਚ ਨੇ। ਗੁਰਮੁਖੋ, ਹੁਣ ਦਾਸ ਤੋਂ ਬਾਅਦ ਅਤੀ ਸਤਿਕਾਰਯੋਗ ਜੋ ਭਾਈ ਸਾਹਿਬ ਨਾਲ ਬਹੁਤ ਪਿਆਰ ਹੈ, ਭਾਈ ਵਰਿੰਦਰ ਸਿੰਘ ਜੀ ਕੰਗ, ਉਹ ਦਰਸ਼ਨ ਤੁਹਾਡੇ ਕਰਨਗੇ। ਗੁਰਮੁਖੋ, ਜਿੰਨੇ ਪਾਠੀ ਸਿੰਘ ਨੇ ਗੁਰੂ ਕੇ ਲਾਲ ਗੁਰੂ ਕੇ ਵਜ਼ੀਰ ਬਹੁਤ ਪ੍ਰੇਮ ਦੇ ਨਾਲ ਗੁਰਬਾਣੀ ਪੜ੍ਹਦੇ ਪਏ ਨੇ, ਸਭਨਾਂ ਦਾ ਸ਼ੁਕਰਾਨਾ, ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਇੱਥੇ ਬੈਠ ਕੇ ਅਸੀਸਾਂ ਦਿੱਤੀਆਂ, ਜਿਨ੍ਹਾਂ ਨੇ ਘਰ ਬੈਠ ਕੇ ਅਸੀਸਾਂ ਦਿੱਤੀਆਂ, ਉਹਨਾਂ ਦਾ ਧੰਨਵਾਦ। ਗੁਰਮੁਖੋ, ਉਹ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।